ਇੱਥੋਂ ਭੱਜ ਗਏ ਆ। ਕੇਜਰੀਵਾਲ ਨੇ ਬਿਮਾਰੀ ਦਾ ਬਹਾਨਾ, ਕੇਜਰੀਵਾਲ ਚਲੇ ਗਿਆ ਗੁਜਰਾਤ ਦਾ ਬਹਾਨਾ ਤੇ ਭਗਵੰਤ ਮਾਨ ਨੇ ਬਿਮਾਰੀ ਦਾ ਬਹਾਨਾ ਕਰ ਲਿਆ ਤੇ ਇੱਥੇ ਜਿਹੜਾ ਇਹਨਾਂ ਦਾ ਉਮੀਦਵਾਰ ਹੈ ਉਹਨੂੰ ਲਾਵਾਰਿਸ ਛੱਡ ਗਏ ਹੈ। congress ਪਾਰਟੀ ਪੂਰੇ ਜੋਸ਼ ਵਿੱਚ ਹੈ। ਤੁਸੀਂ ਦੇਖ ਰਹੇ ਹੋ ਪੂਰਾ ਹਜੂਮ ਹਲਕੇ ਚੋਂ ਨਿਕਲ ਕੇ congress ਪਾਰਟੀ ਦੇ ਨਾਲ ਚੱਲ ਰਿਹਾ ਹੈ। ਬਹੁਤ ਵੱਡੀ ਜਿੱਤ ਵੱਲ ਨੂੰ congress ਪਾਰਟੀ ਵਧ ਰਹੀ ਹੈ।
ਇਹ ਵੱਡਾ ਜਨਸੈਲਾਬ ਅੱਜ ਹਲਕਾ ਪੱਛਮੀ ਦੇ ਵਿੱਚ ਆਇਆ Bharat Bhushan Ashu ਹੋਰਾਂ ਦੇ ਹੱਕ ਦੇ ਵਿੱਚ, ਕੀ ਲੱਗਦਾ ਕਿ ਪੋਜ਼ਿਟਿਵ ਸਾਈਨ ਹੈ?
ਮੈਂ ਵੀ ਬਹੁਤ ਇਲੈਕਸ਼ਨ ਲੜੇ ਹੈ, ਲੇਕਿਨ ਇੰਨੀ ਬੜੇ ਹਜੂਮ ਦੇ ਵਿੱਚ ਲੋਕ ਪਹਿਲੀ ਵਾਰ ਸਾਡੇ ਨਾਲ ਤੁਰੇ ਹੈ। ਮੈਨੂੰ ਲੱਗਦਾ ਬਹੁਤ ਵੱਡੇ ਮਾਰਜਨ ਨਾਲ congress ਪਾਰਟੀ ਜਿੱਤੇਗੀ।
ਸੋ ਪੱਛਮੀ ਜਿਮਨੀ ਚੋਣ ਦਾ ਅੱਜ ਪ੍ਰਚਾਰ ਦਾ ਆਖਰਲਾ ਦਿਨ ਹੈ ਤੇ ਆਖਰਲੇ ਦਿਨ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। congress ਦੇ ਉਮੀਦਵਾਰ Bharat Bhushan Ashu ਦੇ ਹੱਕ ਦੇ ਵਿੱਚ ਵੱਡਾ ਰੋਡ ਸ਼ੋਅ ਜਿਹੜਾ ਵਾ ਲੁਧਿਆਣਾ ਪੱਛਮੀ ਹਲਕੇ ਦੇ ਵਿੱਚ ਕੱਢਿਆ ਜਾ ਰਿਹਾ ਤੇ ਤਮਾਮ ਪਾਰਟੀ ਦੇ ਵੱਡੇ ਆਗੂ ਜਿਹੜੇ ਨੇ Bharat Bhushan Ashu ਦੇ ਇਸ ਰੋਡ ਸ਼ੋਅ ਦੇ ਵਿੱਚ ਸ਼ਿਰਕਤ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੁਧਿਆਣਾ congress ਦਫ਼ਤਰ ਦੇ ਬਾਹਰ ਤੋਂ ਇਹ ਰੋਡ ਸ਼ੋਅ ਸ਼ੁਰੂ ਹੋ ਕੇ ਆਰਤੀ ਚੌਂਕ ਤੱਕ ਪਹੁੰਚ ਚੁੱਕਾ ਹੈ ਤੇ ਇਸ ਸ਼ੋਅ ਇਸ ਰੋਡ ਸ਼ੋਅ ਦੀ ਅਗਵਾਈ ਜਿਹੜੇ ਆ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਇਸ ਦੇ ਨਾਲ ਹੀ ਹਲਕਾ ਲੁਧਿਆਣਾ ਪੱਛਮੀ ਜਿਮਨੀ ਚੋਣ ਦੇ ਇੰਚਾਰਜ ਲਗਾਏ ਗਏ ਰਾਣਾ ਗੁਰਜੀਤ ਵੀ ਨਾਲ ਖੜੇ ਹੋਏ ਨਜ਼ਰ ਆ ਰਹੇ ਨੇ। ਤਾਂ ਤਮਾਮ ਵੱਡੇ ਆਗੂ ਨੇ, ਚਾਹੇ ਉਹ ਅਮੇਠੀ ਤੋਂ ਮੈਂਬਰ ਪਾਰਲੀਮੈਂਟ ਹੋਣ, ਕਿਸ਼ੋਰੀ ਲਾਲ ਹੋਣ ਜਾਂ ਹੋਰ ਪੰਜਾਬ ਦੇ ਵੱਡੇ ਆਗੂ ਹੋਣ, ਉਹ ਤਮਾਮ ਜਿਹੜੇ ਨੇ ਇਸ ਰੋਡ ਸ਼ੋਅ ਦੇ ਵਿੱਚ ਸ਼ਿਰਕਤ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ ਅੱਜ ਕੁਝ ਹੀ ਸਮੇਂ ਬਾਅਦ ਠੀਕ ਪੰਜ ਵਜੇ ਪ੍ਰਚਾਰ ਥੰਮ ਜਾਵੇਗਾ, ਤਾਂ ਉਸ ਤੋਂ ਪਹਿਲਾਂ ਤਮਾਮ ਪਾਰਟੀਆਂ ਦੇ ਵੱਡੇ ਆਗੂਆਂ ਦੇ ਵੱਲੋਂ ਰੋਡ ਸ਼ੋਅ ਕਰਕੇ ਵੋਟਰਾਂ ਦੇ ਨਾਲ ਇੱਕ ਵਾਰ ਫਿਰ ਲਾਸਟਲੀ ਵਾਰ, ਆਖਰਲੇ ਵਾਰ ਰਾਬਤਾ ਕਾਇਮ ਕੀਤਾ ਜਾ ਰਿਹਾ ਤੇ ਇਸ ਰੋਡ ਸ਼ੋਅ ਦੇ ਜ਼ਰੀਏ ਸਿੱਧੀ ਸਿੱਧੀ ਅਪੀਲ ਕੀਤੀ ਜਾ ਰਹੀ ਹੈ, ਆਪਣੇ ਆਪਣੇ ਉਮੀਦਵਾਰ ਦੇ ਹੱਕ ਦੇ ਵਿੱਚ ਵੋਟਰਾਂ ਨੂੰ ਵੋਟ ਪਾਉਣ ਦੀ ਅਪੀਲ ਕੀਤੀ ਜਾ ਰਹੀ ਹੈ ਤੇ ਲੋਕਾਂ ਨੂੰ ਸਿੱਧਾ ਕਿਹਾ ਜਾ ਰਿਹਾ ਕਿ ਇਸ ਰੋਡ ਸ਼ੋਅ ਦੇ ਜ਼ਰੀਏ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ congress ਦੇ ਉਮੀਦਵਾਰ Bharat Bhushan Ashu ਨੂੰ ਇੱਕ ਵਾਰ ਫਿਰ ਤੋਂ ਜਿਤਾਇਆ ਜਾਵੇ ਤੇ ਫਿਰ ਉਸ ਤੋਂ ਬਾਅਦ ਜਿਹੜਾ ਵਾ ਅੱਗੇ ਜਿਹੜੀ ਆ ਰਣਨੀਤੀ ਤਿਆਰ ਕੀਤੀ ਜਾਏਗੀ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਮਾਮ ਵੱਡੇ ਆਗੂਆਂ ਦੇ ਨਾਲ ਨਾਲ ਵੱਡੀ ਗਿਣਤੀ ਦੇ ਵਿੱਚ congress ਦੇ ਵਰਕਰ ਵੀ ਲੁਧਿਆਣਾ ਪਹੁੰਚੇ ਹੋਏ ਨੇ। ਲੁਧਿਆਣਾ ਪੱਛਮੀ ਜਿਮਨੀ ਚੋਣ ਦੇ ਵਿੱਚ Bharat Bhushan Ashu ਦੇ ਰੋਡ ਸ਼ੋਅ ਦੇ ਵਿੱਚ ਸ਼ਿਰਕਤ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਇਸ ਰੋਡ ਸ਼ੋਅ ਦੇ ਵਿੱਚ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੰਦਰਬੀਰ ਸਿੰਘ ਬੁਲਾਰੀਆ ਹੋਣ, ਚਾਹੇ ਸੰਗਰੂਰ ਤੋਂ ਸਿੰਗਲਾ ਸਾਹਿਬ ਹੋਣ, ਚਾਹੇ ਸਾਬਕਾ ਮੰਤਰੀ ਸਦੀਕ ਸਦੀਕ ਸਾਹਿਬ ਹੋਣ, ਤਾਂ ਤਮਾਮ ਆਗੂ ਇੱਥੇ ਪਹੁੰਚੇ ਹੋਏ ਨੇ। ਗੱਲਬਾਤ ਵੀ ਕਰ ਲੈਂਦੇ ਆ, ਗੱਲਬਾਤ ਕਰਦੇ ਆ।
ਬੁਲਾਰੀਆ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਅੱਜ ਦਾ ਮਾਹੌਲ ਜਿਹੜਾ ਵਾ, ਮਾਹੌਲ ਕੀ ਕਹਿ ਰਿਹਾ ਵਾ?
ਚੜ੍ਹਦੀ ਕਲਾ ਦਾ ਮਾਹੌਲ ਹੈ ਔਰ ਬੜੀ ਵੱਡੇ ਫਰਕ ਦੇ ਨਾਲ Congress party Ludhiana West election ਨੂੰ ਜਿੱਤਣ ਜਾ ਰਹੀ ਹੈ ਔਰ Bharat Bhushan Ashu ਜੀ ਵਿਧਾਨ ਸਭਾ ਦੀਆਂ ਪੌੜੀਆਂ ਤੀਜੀ ਵਾਰੀ ਚੜ੍ਹਨ ਜਾ ਰਹੇ ਨੇ। ਸੋ ਬਹੁਤ ਬਹੁਤ ਵਧਾਈਆਂ congress ਪਾਰਟੀ ਦੇ ਵਰਕਰ ਸਭਾ ਨੂੰ।
ਸਦੀਕ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਲੁਧਿਆਣੇ ਨਾਲ ਤੁਹਾਡਾ ਗਹਿਰਾ ਨਾਤਾ ਰਿਹਾ ਵਾ, ਇੱਥੇ ਦਾ ਤੁਹਾਡਾ ਜਿਹੜਾ ਵਾ ਜੰਮਪਲ ਰਿਹਾ ਵਾ, ਕਿਸ ਤਰ੍ਹਾਂ ਦੇਖਦੇ ਹੋ?
ਜੋ ਬੁਲਾਰੀਆ ਸਾਹਿਬ ਨੇ ਕਿਹਾ, ਉਹ ਬਿਲਕੁਲ ਸੱਚੀ ਗੱਲ ਹੈ। ਆਸ਼ੂ ਜੀ ਤੀਜੀ ਵਾਰ ਪੰਜਾਬ ਵਿਧਾਨ ਸਭਾ ਦੀ ਅ, ਪੌੜੀਆਂ ਚੜ੍ਹਨਗੇ ਔਰ ਜਨਤਾ, ਵੈਸਟ ਦੀ ਜਨਤਾ ਦੀ ਸੇਵਾ ਕਰਨਗੇ, ਕਿਉਂਕਿ ਜਨਤਾ ਨੇ, ਵੈਸਟ ਦੀ ਜਨਤਾ ਨੇ ਬਾਕੀਆਂ ਨੂੰ ਸਭ ਨੂੰ ਦੇਖ ਲਿਆ। ਆਸ਼ੂ ਜੀ ਦੇ ਕੰਮ ਕਰਨ ਦਾ ਤਰੀਕਾ ਔਰ ਉਹਨਾਂ ਦੇ ਕੰਮ ਕਰਨ ਦੀ ਸ਼ੈਲੀ ਜਿਹੜੀ ਹੈ, ਉਹ ਸਿਰਫ ਜਨਤਾ ਜਾਣਦੀ ਹੈ। ਇਸ ਕਰਕੇ ਆਸ਼ੂ ਜੀ ਨੂੰ ਜਨਤਾ ਨੇ ਉੱਨੀ ਤਰੀਕ ਨੂੰ ਵੋਟ ਪਾ ਦੇਣੀ ਹੈ। ਤੇਈ ਤਰੀਕ ਦਾ ਜਿਹੜਾ ਰਿਜ਼ਲਟ ਹੈ, ਆਸ਼ੂ ਦੇ ਹੱਕ 'ਚ ਹੈ, congress ਦੇ ਹੱਕ 'ਚ ਹੈ।
ਤਾਂ ਤਮਾਮ ਵੱਡੇ ਆਗੂ ਜਿਹੜੇ ਨੇ ਆਸ਼ੂ ਦੇ ਹੱਕ ਦੇ ਵਿੱਚ ਗੱਲ ਕਰਦੇ ਹੋਏ ਨਜ਼ਰ ਆ ਰਹੇ ਨੇ, ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ।
ਇਹ ਇੱਥੋਂ ਭੱਜ ਗਏ ਆ। ਕੇਜਰੀਵਾਲ ਨੇ ਬਿਮਾਰੀ ਦਾ ਬਹਾਨਾ, ਕੇਜਰੀਵਾਲ ਚਲੇ ਗਿਆ ਗੁਜਰਾਤ ਦਾ ਬਹਾਨਾ ਤੇ ਭਗਵੰਤ ਮਾਨ ਨੇ ਬਿਮਾਰੀ ਦਾ ਬਹਾਨਾ ਕਰ ਲਿਆ, ਤੇ ਇੱਥੇ ਜਿਹੜਾ ਇਹਨਾਂ ਦਾ ਉਮੀਦਵਾਰ ਹੈ ਉਹਨੂੰ ਲਾਵਾਰਿਸ ਛੱਡ ਗਏ ਹੈ। congress ਪਾਰਟੀ ਪੂਰੇ ਜੋਸ਼ ਵਿੱਚ ਹੈ। ਤੁਸੀਂ ਦੇਖ ਰਹੇ ਹੋ ਪੂਰਾ ਹਜੂਮ ਹਲਕੇ ਚੋਂ ਨਿਕਲ ਕੇ congress ਪਾਰਟੀ ਦੇ ਨਾਲ ਚੱਲ ਰਿਹਾ ਹੈ। ਬਹੁਤ ਵੱਡੀ ਜਿੱਤ ਵੱਲ ਨੂੰ congress ਪਾਰਟੀ ਵਧ ਰਹੀ ਹੈ।
ਇਹ ਵੱਡਾ ਜਨਸੈਲਾਬ ਅੱਜ ਹਲਕਾ ਪੱਛਮੀ ਦੇ ਵਿੱਚ ਆਇਆ Bharat Bhushan Ashu ਹੋਰਾਂ ਦੇ ਹੱਕ ਦੇ ਵਿੱਚ, ਕੀ ਲੱਗਦਾ ਕਿ ਪੋਜ਼ਿਟਿਵ ਸਾਈਨ ਹੈ?
ਮੈਂ ਵੀ ਬਹੁਤ ਇਲੈਕਸ਼ਨ ਲੜੇ ਹੈ, ਲੇਕਿਨ ਇੰਨੀ ਬੜੇ ਹਜੂਮ ਦੇ ਵਿੱਚ ਲੋਕ ਪਹਿਲੀ ਵਾਰ ਸਾਡੇ ਨਾਲ ਤੁਰੇ ਹੈ। ਮੈਨੂੰ ਲੱਗਦਾ ਬਹੁਤ ਵੱਡੇ ਮਾਰਜਨ ਨਾਲ congress ਪਾਰਟੀ ਜਿੱਤੇਗੀ।
ਸੋ ਲੋਕਾਂ ਨੂੰ
ਜੀ ਬਿਲਕੁਲ, ਅਸੀਂ ਜਿਹੜੇ Bharat Bhushan Ashu ਦੇ ਹੱਕ ਦੇ ਵਿੱਚ ਵੱਡੀ ਅਪੀਲ ਵੀ ਲੋਕਾਂ ਨੂੰ ਕਰ ਰਹੇ ਨੇ ਤੇ ਕਹਿ ਰਹੇ ਨੇ ਕਿ ਜਿਹੜਾ ਜਨ ਸੈਲਾਬ ਅੱਜ ਰੋਡ ਸ਼ੋਅ ਦੇ ਵਿੱਚ Bharat Bhushan Ashu ਦੇ ਹੱਕ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਵਾ, ਉਸ ਤੋਂ ਲੱਗਦਾ ਹੈ ਕਿ ਵੱਡੀ ਜਿੱਤ ਜਿਹੜੀ ਹੈ ਹੋਵੇਗੀ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਸ ਰੋਡ ਸ਼ੋਅ ਦੇ ਵਿੱਚ ਤਮਾਮ ਵੱਡੀ ਗਿਣਤੀ ਦੇ ਵਿੱਚ ਜਿੱਥੇ ਵੱਡੇ ਆਗੂ ਸ਼ਿਰਕਤ ਕਰਦੇ ਹੋਏ ਨਜ਼ਰ ਆ ਰਹੇ ਨੇ, ਉੱਥੇ ਹੀ ਤਮਾਮ ਸੈਂਕੜੇ ਦੀ ਗਿਣਤੀ ਵਿੱਚ ਵਰਕਰ ਵੀ ਲੁਧਿਆਣਾ ਪਹੁੰਚੇ ਹੋਏ ਨੇ ਤੇ ਇਸ ਪ੍ਰਚਾਰ ਦੇ ਆਖਰਲੇ ਸਮੇਂ ਦੇ ਵਿੱਚ Bharat Bhushan Ashu ਦੇ ਰੋਡ ਸ਼ੋਅ ਦੇ ਵਿੱਚ ਸ਼ਿਰਕਤ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ Bharat Bhushan Ashu ਨੂੰ ਜਿਤਾਓ ਤੇ ਲੁਧਿਆਣਾ ਦੀ ਤਰੱਕੀ ਕਰਾਓ। ਕੈਮਰਾ ਪਰਸਨ ਵਿੱਕੀ ਦੇ ਨਾਲ ਵਿਵੇਕ ਟਾਲ, ਲੁਧਿਆਣਾ।